ਨੀਆ ਕੌਣ ਜਪੁੜੀਓ ਕੋੜੇ ਨੂੰ ਪੀੜੀਆਂ ਵੇ, ਮੇਰਾ ਵੀਰਾ ਬਾਬੋ ਨੂੰ ਪਿਆਲੇ ਆਵੇ। ਉੱਤਰ ਬਾਬੋ ਡੋਲਿਓ ਹਾਨੀ ਕੋਈ ਵੇਖ ਸੋਰੇ ਦਾ ਨੀ ਬਾਰ, ਕੰਧਾਂ ਦੀ ਤਮਜੀਤੀਆਂ, ਨੀ ਕੋਈ ਹਾਥੀ ਝੂਟਣ ਨੀ ਅੰਤੋਂ ਪਿਆਰੀ ਏ ਨੀ ਬਾਰ। ਪਾਣੀ ਵਾਰ ਬੰਨੇ ਦੀਏ ਮਾਏ, ਬੰਨਾ ਬੰਨੀ ਪਾਰ ਖੜੇ ਸੁੱਖਾ ਸੁਖ ਦੀ ਨੂੰ ਏ ਦਿਨ ਆਏ, ਬੰਨਾ ਬੰਨੀ ਪਾਰ ਖੜੇ ਸੁੱਖਾ। ਨਗਰੀ ਕਰੀ ਵਸਾ ਦਿਓ ਨੀ ਜੋੜੀ ਨੂੰ, ਜੋੜੀ ਨੂੰ ਤੇ ਬਿਠਾ ਦਿਓ ਨੀ, ਚੁੱਕਦਾ ਗਲਾਸ ਚੁੱਕਦਾ ਗਲਾਸ ਪਿਆ ਦਿਓ ਨੀ ਜੋੜੀ ਨੂੰ।
ਨੀ ਕੁੜੀਓ, ਗਿੱਧਾ ਪਾ ਕੇ ਬੜਾ ਸੁੱਚਾ ਕਰੋ, ਨਾਲੇ ਨਵੀਂ ਪਵਨ ਮਿਲ ਜਾਓ। ਚਲੋ ਨੀ ਚਲੋ। ਵਾਹ ਅੜਿਆ ਅੜਿਆ ਨੀ ਬੇੜਾ ਸ਼ਗਨਾਂ ਦੇ ਨਾਲ ਭਰਿਆ, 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 ਨੀ ਬੇੜਾ ਸ਼ਗਨਾਂ ਦੇ ਨਾਲ ਸ਼ਗਨਾਂ ਦੇ ਨਾਲ ਭਰਿਆ, ਨੀ ਬੇੜਾ ਸ਼ਗਨਾਂ ਦੇ ਨਾਲ ਭਰਿਆ, ਨੀ ਬੇੜਾ ਸ਼ਗਨਾਂ ਦੇ ਨਾਲ ਭਰਿਆ। ਤਾੜੀਆਂ ਦੀਆਂ ਕਰਦਾ ਮੁੰਡੇ ਦੀ ਬੇਬੇ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਬੇਬੇ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਬੇਬੇ ਨੂੰ, ਗੋਡੇ ਗੋਡੇ ਚਾਅ ਫੇਰ ਕੀ, ਮਾਮੇ ਨੇ ਬਿਠਾਇਆ ਮਾਮੀ ਨੂੰ ਸਾਈਕਲ ਤੇ ਤੇ ਲੈ ਗਿਆ ਪਾਲੇ ਦੀ ਹੱਟੀ ਤੇ। ਉੱਥੇ ਜਾ ਕੇ ਮਾਮਾ ਕਹਿੰਦਾ, ਲੈ ਲੈ ਭਗਵੰਤ, ਜਿਹੜਾ ਵੀ ਤੂੰ ਲੈਣਾ ਸੂਟ, ਮੈਂ ਤੇਰੇ ਲਈ ਨੋਟਾਂ ਵਾਲਾ ਬੈਗ ਲੈ ਕੇ ਆਇਆ, ਬੈਗ। ਨੀ ਫੇਰ ਕੀ ਹੋਇਆ? ਫੇਰ ਕੀ ਹੋਣਾ ਸੀ, ਮਾਮੀ ਦੀ ਤਾਂ ਸੂਟਾਂ ਨੂੰ ਆ ਕੇ ਡਿੱਗ ਪਈ। ਮਾਮੀ ਕਦੇ ਲਾਲ ਸੂਟ ਵੇਖੇ, ਕਦੇ ਪੀਲਾ ਤੇ ਕਦੇ ਢਹਿ ਜਾਣਾ ਹਾਥੀ ਵੇਖੇ। ਅੱਗੇ ਅੱਗੇ ਕੀ, ਮਾਮੀ ਦੇ ਪਾ- ਪਾਲੇ ਦੇ ਆਂਦੇ ਹੀ ਪਾਲੇ ਨੇ ਮਾਮੇ ਦੇ ਉੱਤੇ ਸੁੱਟਿਆ, ਮਾਮਾ ਗਿਆ। ਲੜਾਈ ਨੀ, ਤੂੰ ਅੱਗੇ ਦੱਸ।
ਜਿਸ ਤਰ੍ਹਾਂ ਕਿ ਸਾਡੇ ਮੁੱਖ ਮੰਤਰੀ ਸਾਹਿਬ ਨੇ ਸਾਡੇ ਨਸ਼ਾ ਵਿਰੁੱਧ ਜਿਹੜਾ ਅਭਿਆਨ ਸ਼ੁਰੂ ਕੀਤਾ ਹੈ, ਸਾਡੇ ਰਾਜਪਾਲ ਜੀ ਦੋ ਦਿਨ ਦੀ ਪਥ ਯਾਤਰਾ ਕਰਕੇ ਹੁਣੇ ਹੁਣੇ ਅੰਮ੍ਰਿਤਸਰੋਂ ਗਏ ਨੇ ਤੇ ਸਾਰੇ ਹੀ ਨੌਜਵਾਨ ਵਿੱਚੋਂ, ਆਪਣੇ ਘਰ ਦੇ ਵਿੱਚੋਂ, ਆਪਣੇ ਦੇਸ਼ ਦੇ ਵਿੱਚੋਂ ਅਸੀਂ ਨਸ਼ਿਆਂ ਨੂੰ ਬਾਹਰ ਕੱਢਣਾ। ਸੋ ਮੈਂ
ਔਰ ਜ਼ੋਰਦਾਰ ਤਾੜੀਆਂ ਮਾਰ ਦਿਓ ਇਹਨਾਂ ਦੇ ਨਾਂ ਤੇ। ਹੁਣੇ ਹੁਣੇ ਟਿਕਟਾਂ ਵੀ ਡਾਕ ਵਿਭਾਗ ਨੇ ਰਿਲੀਜ਼ ਕੀਤੀ ਹੈ ਇਹਨਾਂ ਦੇ ਨਾਂ ਦੇ ਉੱਪਰ। ਦਿਆਲਪੁਰੀ ਸਾਹਿਬ, ਹੁਣ ਸਭ ਤੋਂ ਵੱਧ ਗੋਂਦ ਤੇ ਸਭ ਤੋਂ ਵੱਧ ਥੁੱਕ ਤੁਹਾਡੀ ਫੋਟੋ ਨੂੰ ਲੱਗਣਾ, ਇਹ ਤੁਸੀਂ ਮੰਨ ਕੇ ਚੱਲੋ। ਸੋ ਖਾਲਸਾ ਕਾਲਜ ਫਾਰ ਵੂਮਨ ਦੇ ਵਿਹੜੇ ਦੇ ਵਿੱਚ ਵਿਰਾਜਮਾਨ ਯੂਥ ਦੀ ਐਨਰਜੀ, ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਕੇ ਦੱਸ ਦਿਓ ਕਿ ਤੁਸੀਂ ਹਾਜ਼ਰ ਹੋ ਸਾਰੇ। ਸੁਥਰਾਪਨ ਵੀ ਦਿਖਾਈ ਦਿੰਦਾ ਹੈ, ਕਿਉਂਕਿ ਕਲਾਕਾਰ ਇੱਕ ਸ਼ੀਸ਼ਾ ਹੁੰਦਾ ਹੈ।
ਸਤਿ ਸ਼੍ਰੀ ਅਕਾਲ ਜੀ। ਸਾਰੇ ਤੋਂ ਪਹਿਲਾਂ ਮੈਂ ਰਾਜੀਵ ਅਨੇਜਾ, ਪ੍ਰੈਜ਼ੀਡੈਂਟ ਭਾਰਤੀ ਵਪਾਰ ਮੰਡਲ। ਅੱਜ ਅਸੀਂ ਸਾਰੇ ਇੱਥੇ ਖਾਲਸਾ ਕਾਲਜ ਫਾਰ ਵੂਮਨ ਦੇ ਵਿੱਚ ਜਿਹੜਾ ਗਿੱਧਾ ਮੁਕਾਬਲਾ ਹੋਇਆ ਵੈ ਖੇਡ ਭਾਰਤੀ ਪੰਜਾਬ ਵੱਲੋਂ, ਅੱਜ ਅਸੀਂ ਉਹ 'ਚ ਆਏ ਹਾਂ, ਬੱਚਿਆਂ ਦੀ ਪਰਫਾਰਮੈਂਸ ਦੇਖੀ ਹੈ। ਬਹੁਤ ਹੀ ਵੱਡਾ ਇੱਕ ਉਪਰਾਲਾ ਵੈ ਨਸ਼ਿਆਂ ਦੇ ਜਿਹੜਾ ਖਿਲਾਫ ਇਹਨਾਂ ਨੇ ਇੱਕ ਮੁਹਿੰਮ ਚਲਾਈ ਹੈ ਕਿ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੋਂ ਹਟਾ ਕੇ ਖੇਡਾਂ ਦੇ ਵਿੱਚ, ਉਹਨਾਂ ਦੇ ਕਲਚਰਾਂ ਦੇ ਵਿੱਚ ਲਿਆਉਣਾ। ਅਸੀਂ ਖੇਡ ਭਾਰਤੀ ਪੰਜਾਬ ਦੇ ਦੀਪਕ ਜੀ ਸਾਰੀ ਟੀਮ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਇੰਨਾ ਕੁ ਉਪਰਾਲਾ ਕਰਦੇ ਨੇ, ਕਈ ਕਈ ਥਾਵਾਂ ਤੇ ਇਹ ਜਾ ਕੇ ਪ੍ਰੋਗਰਾਮ ਕਰਵਾਉਂਦੇ ਨੇ ਤੇ ਸਾਰੇ ਹੀ ਨੌਜਵਾਨ ਪੀੜ੍ਹੀ ਨੂੰ ਇੱਕ ਸੰਦੇਸ਼ ਦਿੰਦੇ ਨੇ ਕਿ ਇਹ ਪ੍ਰੋਗਰਾਮ ਇਸ ਤਰ੍ਹਾਂ ਦੇ ਨਸ਼ਿਆਂ ਨੂੰ ਛੱਡ ਕੇ ਤੁਸੀਂ ਖੇਲਾਂ ਦੇ ਵਿੱਚ ਹਿੱਸਾ ਲਵੋ ਤੇ ਉਹਨਾਂ ਨੂੰ ਉਹਦਾ ਹਿੱਸਾ ਬਣੋ ਤੇ ਪੰਜਾਬ ਨੂੰ ਨਸ਼ਿਆਂ ਦੇ ਵਿਰੁੱਧ ਖਾਲੀ ਕਰੋ।
ਮੇਰਾ ਨਾਮ ਦੀਪਕ ਸ਼ਰਮਾ ਹੈ, ਖੇਡ ਭਾਰਤੀ ਪੰਜਾਬ ਸੰਸਥਾ ਦਾ ਸੈਕਟਰੀ ਹਾਂ ਪੰਜਾਬ ਦਾ। ਔਰ ਖੇਡ ਭਾਰਤੀ ਪੰਜਾਬ ਸੰਸਥਾ ਦਾ ਇੱਕੋ ਇੱਕ ਮਕਸਦ ਹੈ ਕਿ ਸਾਡੀ ਜਿਹੜੀ ਪੰਜਾਬ ਦੀ ਨੌਜਵਾਨ ਪੀੜ੍ਹੀ ਹੈ ਔਰ ਜਿਹੜਾ ਸਾਡਾ ਪੰਜਾਬ ਦਾ ਆਉਣ ਵਾਲਾ ਭਵਿੱਖ ਹੈ, ਉਹਨੂੰ ਇੱਕ ਹੀ ਸੋਹਣਾ ਹੱਸਦਾ ਵਸਦਾ ਰੰਗਲਾ ਪੰਜਾਬ ਦਈਏ। ਸਾਡੇ ਪੰਜਾਬੀਆਂ ਦਾ ਨਾਮ ਖੇਡਾਂ ਵਿੱਚ ਸਭ ਤੋਂ ਉੱਚੇ ਹੁੰਦਾ ਸੀਗਾ, ਸਾਡਾ ਕਲਚਰ ਪੂਰੀ ਦੁਨੀਆ ਦੇ ਵਿੱਚ ਜਾਣਿਆ ਜਾਂਦਾ ਸੀਗਾ।
ਲੇਕਿਨ ਕੁਝ ਕੁ ਸਮੇਂ ਦੇ ਵਿੱਚ ਸਾਡਾ ਕਲਚਰ, ਸਾਡਾ ਸਪੋਰਟਸ ਥੱਲੇ ਆਇਆ ਹੈ। ਉਸ ਨੂੰ ਦੁਬਾਰਾ ਉੱਪਰ ਚੱਕਣ ਦੇ ਲਈ, ਆਪਣੇ ਸਾਥੀਆਂ ਦਾ ਹੌਸਲਾ ਵਧਾਉਣ ਦੇ ਲਈ, ਨੌਜਵਾਨ ਪੀੜ੍ਹੀ ਨੂੰ ਸਟੇਜਾਂ ਪ੍ਰੋਵਾਈਡ ਕਰਾਉਣ ਦੇ ਲਈ ਇਸ ਖੇਡ ਭਾਰਤੀ ਸੰਸਥਾ ਦਾ ਨਿਰਮਾਣ ਹੋਇਆ ਹੈ। ਅਸੀਂ ਪੂਰੇ ਪੰਜਾਬ ਭਰ ਦੇ ਵਿੱਚ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਉਂਦੇ ਹਾਂ। ਮੁਹਿੰਮ ਵਿੱਢੀ ਹੋਈ ਹੈ ਕਿ ਸਾਡੇ ਜਿੰਨੇ ਵੀ ਨੌਜਵਾਨ ਪੀੜ੍ਹੀ ਹੈ, ਉਹ ਖੇਡਾਂ 'ਚ ਆਉਣ, ਮੈਦਾਨਾਂ 'ਤੇ ਆਉਣ, ਆਪਣੇ ਕਲਚਰ ਨਾਲ ਜੁੜਨ, ਆਪਣੇ ਕਿੱਤੇ ਨਾਲ ਜੁੜਨ। ਇਸ ਕੰਮ ਦੇ ਲਈ ਇਹ ਜਿਹੜਾ ਪਹਿਲੀ ਵਾਰ ਪੰਜਾਬ 'ਚ ਅਸੀਂ ਨਸ਼ਿਆਂ ਦੇ ਖਿਲਾਫ ਗਿੱਧਾ ਕੱਪ ਕਰਨ ਜਾ ਰਹੇ ਹਾਂ। ਪੂਰੇ ਪੰਜਾਬ ਭਰ ਚੋਂ ਦਸ ਟੀਮਾਂ ਆਈਆਂ ਨੇ ਅਲੱਗ-ਅਲੱਗ ਯੂਨੀਵਰਸਿਟੀਜ਼ ਤੋਂ ਔਰ ਬਹੁਤ ਹੀ ਅੱਛੇ ਫਸਵੇਂ ਮੁਕਾਬਲੇ ਹੋ ਰਹੇ ਨੇ। ਔਰ ਅਸੀਂ ਚਾਹੁੰਦੇ ਹਾਂ ਕਿ ਐਵੇਂ ਹੀ ਸਾਡਾ ਯੂਥ ਇਹੋ ਇਹੋ ਜਿਹੇ ਪ੍ਰੋਗਰਾਮਾਂ 'ਚ ਕਲਚਰ ਔਰ ਸਪੋਰਟਸ ਦੇ ਨਾਲ ਜੁੜ ਕੇ ਉਹਨਾਂ ਦਾ ਵੀ ਅਸੀਂ ਹੌਸਲਾ ਵਧਾਈਏ ਔਰ ਸਾਡੀ ਜਿਹੜੀ ਪੰਜਾਬੀਅਤ ਉਹਨੂੰ ਉੱਚਾ ਕਰੀਏ। ਦੇਖੋ, ਜਿਹੜੀ ਖੇਡ ਭਾਰਤੀ ਸੰਸਥਾ ਹੈ, ਇਹ ਹਰ ਸਮਾਜਿਕ, ਧਾਰਮਿਕ ਔਰ ਰਾਜਨੀਤਿਕ ਪਾਰਟੀ ਨੂੰ ਮਿਲਦੀ ਹੈ ਔਰ ਰਾਜਨੀਤਿਕ ਪਾਰਟੀਆਂ ਦਾ ਕੁਝ ਆਪਣੇ ਵਿਚਾਰਕ ਤੌਰ ਤੇ ਮਤਭੇਦ ਹੋਣਗੇ, ਲੇਕਿਨ ਅਸੀਂ ਹਮੇਸ਼ਾ ਉਹਨਾਂ ਨੂੰ ਇੱਕ ਅਪੀਲ ਕਰਦੇ ਹਾਂ ਕਿ ਭਈ ਆਪਣੇ ਵਿਚਾਰਕ ਮਤਭੇਦ ਇੱਕ ਪਾਸੇ, ਲੇਕਿਨ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਦੇ ਲਈ ਅਸੀਂ ਸਭ ਇੱਕ ਜਗ੍ਹਾ ਤੇ ਇਕੱਠੇ ਹੋਈਏ, ਇੱਕ ਮੰਚ ਦੇ ਉੱਤੇ ਆਈਏ ਔਰ ਨਸ਼ੇ ਦੇ ਖਿਲਾਫ ਅਸੀਂ ਸਾਰੇ ਰਲ ਕੇ ਲੜੀਏ। ਰਾਜਨੀਤਿਕ ਆਪਣੀ ਲੜਾਈ ਤੁਸੀਂ ਲੜਦੇ ਰਹੋ, ਲੇਕਿਨ ਅਸੀਂ ਜੇਕਰ ਸਾਡੀ ਪੰਜਾਬ ਦੀ ਨੌਜਵਾਨੀ ਨਾ ਬਚੀ, ਸਾਡਾ ਭਵਿੱਖ ਹੀ ਨਾ ਬਚਿਆ, ਤੇ ਰਾਜਨੀਤੀ ਕਿਸ ਕੰਮ ਦੀ? ਤੇ ਅਸੀਂ ਪੰਜਾਬ ਸਰਕਾਰ ਹੈ ਚਾਹੇ ਪ੍ਰਸ਼ਾਸਨ ਹੈ, ਅਸੀਂ ਇੱਕ ਪੋਜ਼ਿਟਿਵ ਸੋਲੂਸ਼ਨ ਕੀ ਦੇ ਸਕਦੇ ਹਾਂ ਆਪਣੀ ਪੰਜਾਬ ਦੀ ਨੌਜਵਾਨੀ ਦੇ ਲਈ? ਤਾਂ ਖੇਡ ਭਾਰਤੀ ਸਭ ਨਾਲ ਮਿਲ ਕੇ ਕੰਮ ਕਰਦੀ ਹੈ। ਖੇਡ ਭਾਰਤੀ ਖੇਡਾਂ ਦੇ ਰਾਹੀਂ ਉਹਨੂੰ ਅਵੇਅਰ ਕਰਦੀ ਹੈ। ਇਕੱਲਾ ਅਸੀਂ ਗੱਲਾਂ ਨਹੀਂ ਕਰਦੇ, ਕੰਮ ਕਰਦੇ ਹਾਂ ਉਸ ਟੌਪਿਕ ਦੇ ਉੱਤੇ, ਉਸ ਵਿਸ਼ੇ ਦੇ ਉੱਤੇ। ਤੋਂ ਅੱਜ ਪੰਜਾਬ ਭਰ ਦੇ ਵਿੱਚ ਅਲੱਗ-ਅਲੱਗ ਹਰ ਡਿਸਟ੍ਰਿਕਟ 'ਚ ਸਾਡੀਆਂ ਖੇਡਾਂ ਹੋ ਰਹੀਆਂ ਨੇ, ਖੇਡ ਭਾਰਤੀ ਵੱਲੋਂ ਕਲਚਰ ਦੇ ਪ੍ਰੋਗਰਾਮ ਹੋ ਰਹੇ ਨੇ। ਤੋਂ ਅਸੀਂ ਵੀ ਸਰਕਾਰ ਦੇ ਨਾਲ ਮਿਲ ਕੇ ਇਸ ਕੰਮ ਨੂੰ ਉਦਮ ਦੇ ਰਹੇ ਹਾਂ। ਅੱਗੇ ਵੀ ਪ੍ਰੋਗਰਾਮ ਤੁਹਾਡੇ ਸਭ ਦੇ ਸਹਿਯੋਗ ਦੇ ਨਾਲ ਜਾਰੀ ਰਹਿਣਗੇ। ਸਾਲ ਦਰ ਸਾਲ ਇਹ ਹੋਰ ਪ੍ਰੋਗਰਾਮਾਂ 'ਚ ਇੰਪਰੂਵਮੈਂਟ ਹੁੰਦਾ ਜਾਏਗਾ ਔਰ ਪੂਰਾ ਪੰਜਾਬ ਜਿੱਦਾਂ ਸਾਡਾ ਖੁਸ਼ਨੁਮਾ ਮਾਹੌਲ ਬਣੇਗਾ, ਨਸ਼ੇ ਦੇ ਆਪਾਂ ਜਿਹੜਾ ਇੱਕ ਹੜ੍ਹ ਜਿਹਾ ਵਗਿਆ ਹੋਇਆ ਉਹਨੂੰ ਰੋਕਣ 'ਚ ਅਸੀਂ ਸਾਰੇ ਮਿਲ ਕੇ ਕਾਮਯਾਬ ਹੋਵਾਂਗੇ। ਇਹ ਪ੍ਰੋਗਰਾਮਾਂ ਦੀ ਇਸ ਤਰ੍ਹਾਂ ਹੀ ਲੜੀ ਜਾਰੀ ਰਹੇਗੀ। ਉਹ ਸਮੇਂ ਦੇ ਮੁਤਾਬਕ ਹੈ, ਜਿਵੇਂ ਸਮਾਂ ਆਏਗਾ, ਕਿਹੜੀ ਸਾਨੂੰ ਵੈਨਿਊ ਸਪਾਂਸਰਡ ਹੁੰਦਾ, ਫਿਰ ਉਸ ਦੇ ਅਕੋਰਡਿੰਗ ਅਸੀਂ ਉਸ ਨੂੰ ਫਾਈਨਲ ਕਰਾਂਗੇ।